ਤਸਵੀਰਾਂ ਤੁਹਾਡੇ ਨਾਲ ਸਵੇਰੇ ਸਵੇਰੇ ਸਭ ਤੋਂ ਪਹਿਲਾਂ ਸ਼ੰਭੂ ਮੋਰਚੇ ਦੀਆਂ ਕਰ ਰਹੇ ਹਾਂ, ਜਿੱਥੇ ਸ਼ੰਭੂ ਬੈਰੀਅਰ ਤੇ ਕਿਸਾਨਾਂ ਦਾ ਟਰੈਕਟਰ ਆ ਜਿਹੜਾ ਸਭ ਤੋਂ ਪਹਿਲਾਂ ਪਹੁੰਚਿਆ ਹੋਇਆ। ਗੱਲਬਾਤ ਕਰਦੇ ਹਾਂ, ਕਿਸਾਨ ਸਾਡੇ ਨਾਲ ਵੀਰ ਮੌਜੂਦ ਨੇ, ਇੱਕ ਟਰੈਕਟਰ ਉੱਪਰ ਨੌਜਵਾਨ ਮੌਜੂਦ ਨੇ, ਗੱਲਬਾਤ। ਬਾਈ ਜੀ, ਜੋ ਇੱਥੇ ਬੈਰੀਕੇਡਿੰਗ ਕੀਤੀ ਗਈ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬੈਰੀਕੇਡਿੰਗ ਤਾਂ ਸਾਹਮਣੇ ਦਿਖ ਰਹੀ ਹੈ ਜੀ।
ਜੀ।
ਪੱਥਰ ਲਾਏ ਹੋ ਆ, ਕਿੱਲਾਂ ਲਾਈਆਂ ਆ, ਕੰਡੇ ਵਾਲੀ ਤਾਰ ਲਾਈ ਆ।
ਜੀ।
ਹਾਂਜੀ।
ਕੀ ਲੱਗਦਾ ਤੋੜ ਪਾਉਂਗੇ ਅੱਗੇ ਦਿੱਲੀ ਚੱਲ ਪਹੁੰਚ ਪਾਉਂਗੇ ਤੁਸੀਂ?
ਹਾਂਜੀ ਹਾਂ, ਤੋੜਾਂਗੇ, ਕੋਸ਼ਿਸ਼ ਕਰਾਂਗੇ, ਤੋੜ ਕੇ ਦਿੱਲੀ ਜਾਵਾਂਗੇ ਜੀ।
ਪਰ ਜੋ ਸਰਕਾਰ ਦੇ ਪੁਖਤਾ ਪ੍ਰਬੰਧ ਕੀਤੇ ਗਏ ਆ, ਉਹ ਕਿਤੇ ਨਾ ਕਿਤੇ ਇਦਾਂ ਲੱਗ ਰਿਹਾ ਜਿੱਦਾਂ ਹਰਿਆਣਾ ਸਰਕਾਰ ਨੇ ਸਖਤੀ ਵਰਤੀ ਹੈ, ਉਸ ਤੋਂ ਲੱਗਦਾ ਕਿ ਕਿਸਾਨ ਆ ਜਿਹੜੇ ਕਿਤੇ ਨਾ ਕਿਤੇ ਨਹੀਂ ਦਿੱਲੀ ਜਾ ਪਾਉਣਗੇ। ਤੁਹਾਨੂੰ ਲੱਗਦਾ ਨਹੀਂ ਜਾ ਪਾਉਣਗੇ?
ਨਹੀਂ ਨਹੀਂ, ਜਾਵਾਂਗੇ, ਇਹ ਤਾਂ ਹੈ ਹੀ ਨਹੀਂ ਵੀ ਨਾ ਵਾਲਾ ਸ਼ਬਦ ਤਾਂ ਹੈ ਹੀ ਨਹੀਂ। ਜਾਵਾਂਗੇ, ਕੋਈ ਚੱਕਰ ਨਹੀਂ ਹੈਗਾ, ਟਾਈਮ ਲੱਗ ਸਕਦਾ ਆ।
ਰਸਤਾ ਦਿਖ ਰਿਹਾ ਕਿਤੋਂ ਦੀ ਕਿ ਇੱਧਰ ਦੀ ਲੰਘ ਜਾਵਾਂਗੇ ਅਸੀਂ?
ਰਸਤੇ ਤਾਂ ਬਹੁਤ ਆ, ਜਿੱਦਾਂ ਵੀ ਕਿਸਾਨ ਲੀਡਰ ਕਹਿਣਗੇ ਉਹਦੇ ਹਿਸਾਬ ਨਾਲ ਜਿਹੜਾ ਰਸਤਾ ਉਹ ਦੱਸਣਗੇ ਉੱਥੇ ਜਾਵਾਂਗੇ ਉਹਦੇ।
ਤੁਸੀਂ ਨੌਜਵਾਨ ਹੋ, ਪਹਿਲਾਂ ਪਹੁੰਚੇ ਹੋ, ਕਿੰਨਾ ਕੁ ਇਕੱਠ ਪਿੱਛੇ ਆ ਰਿਹਾ?
ਹਜ਼ਾਰਾਂ ਦੀ ਗਿਣਤੀ 'ਚ ਟਰਾਲੀਆਂ ਖੜੀਆਂ ਪਿੱਛੇ। ਹਾਂਜੀ।
ਜਿਹੜਾ ਨੌਜਵਾਨੀ ਦਾ ਜੋਸ਼ ਦੇਖਣ ਨੂੰ ਮਿਲੇਗਾ ਇਸ ਵਾਰ, ਜਿਵੇਂ ਪਿਛਲੀ ਵਾਰ ਦਿੱਲੀ ਅੰਦੋਲਨ ਦੇ ਵਿੱਚ ਨੌਜਵਾਨ ਵੱਧ ਚੜ੍ਹ ਕੇ ਗਏ ਸੀ, ਇਸ ਵਾਰ ਕਿੰਨੇ ਕੁ ਨੌਜਵਾਨ ਤੁਹਾਨੂੰ ਆਉਣ ਦੀ ਜਿਹੜੀ ਸ਼ੰਕਾ ਜ਼ਾਹਰ ਕੀਤੀ ਜਾ ਸਕਦੀ ਹੈ?
ਨੌਜਵਾਨ ਤਾਂ ਜੀ ਬਹੁਤ ਆ, ਯੂਥ ਆ, ਪਹਿਲਾਂ ਨਾਲੋਂ ਦੁੱਗਣਾ ਯੂਥ ਆ ਰਿਹਾ ਨਾਲ। ਹਾਂਜੀ।
ਠੀਕ ਹੈ ਜੀ।